ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਇਸ ਵਕਤ ਮੈਂ ਬੁਢਲਾਡੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਆ, ਜਿੱਥੇ ਇੱਕ ਬਹੁਤ ਵੱਡਾ ਇਨਸੀਡੈਂਟ ਹੋ ਚੁੱਕਿਆ। ਗੱਲਬਾਤ ਕਰਦੇ ਕੀ ਹੋਇਆ ਅਸਲ 'ਚ ਵੀਰੇ, ਕੀ ਹੋਇਆ ਜੀ?
ਹਾਂਜੀ ਸਰ।
ਕੀ ਹੋਇਆ ਵੀਰੇ ਇਹ?
ਸਰ, ਇਹ ਸਾਡੀ 10 ਦਿਨ ਪਹਿਲਾਂ ਲੜਾਈ ਸੀਗੀ ਠੇਕੇਦਾਰਾਂ ਨਾਲ, ਤੇ ਉਹਦੇ ਵਿੱਚ ਇਹ ਮੁੰਡਾ ਸੰਗਰੂਰ ਤੋਂ ਜਿਹੜਾ ਦਨਾਲੀ ਮਾਰ ਕੇ ਗਿਆ ਗੁਰਸੇਵਕ ਦੇ, ਤੇ ਇਹ ਸਾਡੇ ਨਾਲ ਗੱਲਬਾਤ ਕਰਨ ਆਇਆ ਸੀਗਾ ਝੋਤੇ ਬਾਰੇ। ਕਹਿੰਦਾ ਤੁਸੀਂ ਠੇਕੇਦਾਰਾਂ ਨੂੰ ਤੰਗ ਕੀਤਾ, ਉਹ ਕੀਤਾ, ਇਹ ਕੀਤਾ। ਕਹਿੰਦਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਕੋਈ ਨਾ ਵੀਰੇ। ਇਹ ਰਾਇਲ ਹੋਟਲ ਵਿੱਚ ਬਹਿ ਕੇ ਗੱਲ ਕੀਤੀ ਬਰੇਟੇ ਰੋਡ ਤੇ, ਤੇ ਕਹਿੰਦਾ ਬਹਿ ਕੇ ਗੱਲ ਕਰ ਲੈਂਦੇ ਹਾਂ। ਜਦੋਂ ਇਹਨੇ ਦਾਰੂ ਦੂਰੂ ਪੀ ਲਈ ਮੁੰਡੇ ਨੇ ਜਿਹੜਾ ਸੰਗਰੂਰ ਤੋਂ, ਜਿਹਨੇ ਦਨਾਲੀ ਮਾਰੀ ਕਰ ਦਿੰਦੇ, ਕਹਿੰਦਾ ਵੀ ਤੂੰ ਟਿਕਟ ਟਕਾ ਕਰ ਇਹਨਾਂ ਨਾਲ। ਮੈਂ ਕਿਹਾ ਅਸੀਂ ਨਹੀਂ ਕਰਦੇ, ਸਾਡੇ ਤਾਂ ਸੱਟਾਂ ਮਾਰੀਆਂ ਇਹਨਾਂ ਨੇ।
ਤੁਸੀਂ ਮੌਕੇ ਤੇ ਮੌਜੂਦ ਸੀ ਉੱਥੇ?
ਹਾਂਜੀ ਸਰ, ਮੌਜੂਦ ਸੀਗਾ।
ਤੇ ਕੀ ਹੋਇਆ ਅਸਲ ਦੇ ਵਿੱਚ ਇਹ ਕਹਾਣੀ ਸਾਰੀ?
ਇਹ ਕਹਾਣੀ ਸਾਰੀ ਇਹੀ ਸੀਗੀ ਵੀ ਠੇਕੇ ਨਾਲ ਸਮਝੌਤਾ ਕਰ ਲੈ, ਕਹਿੰਦਾ ਵੀ ਜਿਹੜੀ ਲੜਾਈ ਤੁਹਾਡੀ 10 ਦਿਨ ਪਹਿਲਾਂ ਹੋਈ ਆ, ਮੈਂ ਅਸੀਂ ਨਹੀਂ ਕਰਦੇ ਹੈਗੇ। ਆਹ ਗੱਲ ਸੀ ਆ ਬਸ। ਇਹਨਾਂ ਨੇ ਦਨਾਲੀ ਮਾਰੀ, ਨਾਲ ਦੇ ਨਾਲ ਹੀ ਫਾਇਰ ਮਾਰਿਆ।
ਜੀ।
ਹਾਂਜੀ ਸਰ।
ਤੇ ਹੁਣ ਮੁੰਡੇ ਦੀ ਕੀ ਸਿਚੁਏਸ਼ਨ ਹੈ?
ਸਿਚੁਏਸ਼ਨ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਵੀ ਇਹ ਠੇਕੇਦਾਰਾਂ ਦਾ ਕੋਲ ਸੀਗਾ ਵੀ ਇਹਨਾਂ ਨੇ ਪਲੈਨਿੰਗ ਬਣਾ ਕੇ ਵੀ ਇਹਨੂੰ ਵੀ ਮਾਰਨਾ ਹੀ ਮਾਰਨਾ।
ਨਹੀਂ ਹੁਣ ਉਹਦੀ ਇਹ ਹੋਈ ਕਿੱਥੇ ਘਟਨਾ ਇਹ?
ਇਹ ਸਰ ਰਾਇਲ ਹੋਟਲ ਦੇ ਵਿੱਚ ਹੋਈ।
ਰਾਇਲ ਹੋਟਲ ਕਿੱਥੇ ਹੈ ਜੀ?
ਇਹ ਬਰੇਟੇ ਰੋਡ ਤੇ।
ਬਰੇਟੇ ਰੋਡ ਤੇ।
ਹਾਂਜੀ, ਇਹਨਾਂ ਨੇ ਕਿਹਾ ਦੇਣਾ ਬਹਿ ਕੇ ਗੱਲ ਕਰ ਲੈ। ਮੈਂ ਤਾਂ ਕਹਿੰਦਾ ਹੋਟਲ ਬਹਿ ਹਾਂਜੀ ਸਰ, ਮੌਜੂਦ ਸੀਗਾ।
ਤੁਸੀਂ ਮੌਕੇ ਤੇ ਮੌਜੂਦ ਸੀ? ਜੀ, ਤਾਂ ਗੱਲਬਾਤ ਅਸੀਂ ਹੋਰ ਜਾਣਨ ਨਾਲ ਗੱਲ ਕਰੀਏ, ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ।
ਹੈ ਜੀ?
ਇਨਸਾਫ ਚਾਹੀਦਾ।
ਤੇ ਕਿਸ ਤਰ੍ਹਾਂ ਚਾਹੁੰਦੇ ਹੋ ਤੁਸੀਂ ਵੀ ਪੰਜਾਬ ਪੁਲਿਸ ਕਿਵੇਂ ਕੰਮ ਕਰੇ?
ਅਸੀਂ ਕਹਿੰਦੇ ਮਾਹੌਲ ਸਹੀ ਹੋਣਾ ਚਾਹੀਦਾ। ਜਿਵੇਂ ਹੁਣ ਕਤਲ ਹੋਇਆ, ਅਸੀਂ ਵੀ ਐਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ।
ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਇਨਸਾਫ ਭਾਲਦਾ ਵੀ ਸਾਡਾ ਜਵਾਕ ਕੱਲਾ ਕੱਲਾ ਚਾਰ ਭੈਣਾਂ ਦਾ ਭਰਾ ਸੀ, ਸਾਨੂੰ ਇਨਸਾਫ ਚਾਹੀਦਾ। ਮੈਂ ਪ੍ਰਸ਼ਾਸਨ ਮੂਹਰੇ ਇਹੀ ਅਪੀਲ ਕਰਦਾ, ਮੁੱਖ ਅਫਸਰਾਂ ਮੂਹਰੇ ਇਹੀ ਅਪੀਲ ਕਰਦਾ ਵੀ ਸਾਨੂੰ ਇਨਸਾਫ ਚਾਹੀਦਾ।
ਇਹ ਹੋਇਆ ਕੀ ਹੈ ਅਸਲ ਦੇ ਵਿੱਚ?
ਹੋਇਆ ਵੀਰੇ ਇਹ ਅੱਜ ਤੋਂ 5 7 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਇਹਨਾਂ ਦੀ ਆਪਸ 'ਚ, ਠੇਕੇਦਾਰਾਂ ਦੇ ਮੁੰਡਿਆਂ ਨਾਲ ਲੜਾਈ ਹੋਈ ਸੀਗੀ। ਉੱਥੋਂ ਪਹਿਲਾਂ ਵੀ ਸੱਟਾਂ ਸੁੱਟਾਂ ਵੱਜੀਆਂ ਸਾਡੇ ਜਵਾਕਾਂ ਦੇ, ਸੱਟਾਂ ਵੱਜਣ ਦੇ ਇਹ ਬਸ ਉਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਇਹਨਾਂ ਦੀ।
ਜੀ, ਤਾਂ ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਇਨਸਾਫ ਹੋਣਾ?
ਅਸੀਂ ਇਨਸਾਫ ਇਹ ਚਾਹੁੰਦੇ ਆ ਵੀ ਅੱਗੇ ਤੋਂ ਕਿਸੇ ਦਾ ਧੀ ਪੁੱਤ ਇੱਦਾਂ ਨਾ ਮਰੇ, ਕਿਸੇ ਦਾ ਜਵਾਕ ਇੱਦਾਂ ਨਾ ਮਰੇ।
ਜੀ, ਤਾਂ ਤੁਹਾਡੇ ਜਿਹੜੇ ਮੌਜੂਦਾ ਗਵਾਹ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਮੌਜੂਦਾ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਪੁਲਿਸ ਪ੍ਰਸ਼ਾਸਨ ਨਾਲ ਵੀ ਜੇ ਹੋ ਸਕਦਾ ਤਾਂ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਡੇ ਤੱਕ ਜਿਹੜੀ ਸਾਰੀ ਜਾਣਕਾਰੀ ਪਹੁੰਚਾਵਾਂਗੇ। ਧੰਨਵਾਦ। ਡਿਪਟੀ ਸਿਕੰਦਰ ਸਿੰਘ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਮਸਲਾ ਹੋਇਆ ਸਰ ਤੇ ਕੀ ਕੀ ਕਾਰਵਾਈ ਕੀਤੀ?
ਇੱਕ ਗੁਰਸੇਵਕ ਉਹਨਾਂ ਨੇ ਪਹਿਲਾਂ ਦਲਜੀਤ ਨਾਲ ਲੜਾਈ ਹੋਈ ਸੀ ਪਹਿਲਾਂ, ਉਹਦੇ ਸੰਬੰਧ ਵਿੱਚ ਰਾਜੀਨਾਮੇ ਲਈ ਇਕੱਠੇ ਹੋਏ ਸੀਗੇ, ਹੋਟਲ 'ਚ ਬੈਠੇ ਸੀਗੇ ਗੁਰਸੇਵਕ ਤੇ ਇਹਨਾਂ ਦਾ ਮੁੰਡਾ ਦੂਸਰਾ ਮੁੰਡਾ, ਇਹਦਾ ਮਾਮੇ ਦਾ ਮੁੰਡਾ, ਇਹਨਾਂ ਨੂੰ ਇਕੱਠੇ ਕਰਿਆ ਸੀ ਤੇ ਉੱਥੇ ਫੜਕ ਪੀਣ ਲੱਗੇ ਤੇ ਗੋਲੀ ਚੱਲ ਗਈ। ਹੁਣ ਬਾਕੀ ਪੁਲਿਸ ਕਰਾ ਕੇ ਕਾਰਵਾਈ ਕਰ ਲਈ ਤੇ ਦੋਸ਼ੀ ਗ੍ਰਿਫਤਾਰ ਕੀਤਾ ਗਿਆ।
ਜੀ, ਤੇ ਸਰ ਦੋਸ਼ੀਆਂ ਦੇ ਨਾਮ ਤੁਸੀਂ ਦੱਸ ਸਕਦੇ ਹੋ ਫਿਲਹਾਲ?
ਇਹ ਤਾਂ ਪਹਿਲਾਂ ਦੱਦੀ ਦੱਸ ਰਿਹਾ, ਜਿਹੜਾ ਉਹਦਾ ਮੁੰਡਾ ਭੂਆ ਦਾ ਮੁੰਡਾ ਸੇਵਕ ਦੀ ਦਾ ਸੇਵਕ ਦੀ ਦਾ ਉਹ ਦੱਸ ਰਿਹਾ ਸੀ ਵੀ ਉਹ ਸੀ ਲੜਾਈ ਨੂੰ ਕਰਾਉਣ ਵਾਲੇ ਇਕੱਠੇ ਹੋਏ ਸੀ ਉੱਥੇ ਦਾਰੂ ਪੀ ਕੇ।
ਤੇ ਸਰ, ਧਾਰਾ ਕਿਹੜੀ ਲੱਗੀ ਫਿਲਹਾਲ?
ਧਾਰਾ ਲੱਗੂਗੀ, ਲੱਗ ਬਿਆਨ ਲਿਖ ਕੇ ਲਾ ਰਹੇ ਹਾਂ ਧਾਰਾ।
ਜੀ, ਤਾਂ ਇਹ ਸਨ ਡੀਐਸਪੀ ਸਿਕੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਬਣਦੀ ਕਾਰਵਾਈ ਜਿਹੜੀ ਦੋਸ਼ੀਆਂ ਦੇ ਉੱਤੇ ਕੀਤੀ ਜਾਵੇਗੀ। ਕੈਮਰਾਮੈਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, ਬੁਢਲਾਡਾ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਇਸ ਵਕਤ ਮੈਂ ਬੁਢਲਾਡੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਆ, ਜਿੱਥੇ ਇੱਕ ਬਹੁਤ ਵੱਡਾ ਇਨਸੀਡੈਂਟ ਹੋ ਚੁੱਕਿਆ। ਗੱਲਬਾਤ ਕਰਦੇ ਕੀ ਹੋਇਆ ਅਸਲ 'ਚ ਵੀਰੇ, ਕੀ ਹੋਇਆ ਜੀ?
ਹਾਂਜੀ ਸਰ।
ਕੀ ਹੋਇਆ ਵੀਰੇ ਇਹ?
ਸਰ, ਇਹ ਸਾਡੀ 10 ਦਿਨ ਪਹਿਲਾਂ ਲੜਾਈ ਸੀਗੀ ਠੇਕੇਦਾਰਾਂ ਨਾਲ ਤੇ ਉਹਦੇ ਵਿੱਚੋਂ ਇਹ ਮੁੰਡਾ ਸੰਗਰੂਰ ਤੋਂ ਜਿਹੜਾ ਦਨਾਲੀ ਮਾਰ ਕੇ ਗਿਆ ਗੁਰਸੇਵਕ ਦੇ, ਤੇ ਇਹ ਸਾਡੇ ਨਾਲ ਗੱਲਬਾਤ ਕਰਨ ਆਇਆ ਸੀਗਾ ਝੋਤੇ ਬਾਰੇ। ਕਹਿੰਦਾ ਤੁਸੀਂ ਠੇਕੇਦਾਰਾਂ ਨੂੰ ਤੰਗ ਕੀਤਾ, ਉਹ ਕੀਤਾ, ਇਹ ਕੀਤਾ। ਕਹਿੰਦਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਕੋਈ ਨਾ ਵੀਰੇ। ਇਹ ਰਾਇਲ ਹੋਟਲ ਵਿੱਚ ਬਹਿ ਕੇ ਗੱਲ ਕੀਤੀ ਹੈ ਬਰੇਟੇ ਰੋਡ ਤੇ, ਤੇ ਕਹਿੰਦਾ ਬਹਿ ਕੇ ਗੱਲ ਕਰ ਲੈਂਦੇ ਹਾਂ। ਜਦੋਂ ਇਹਨੇ ਦਾਰੂ ਦੂਰੂ ਪੀ ਲਈ ਮੁੰਡੇ ਨੇ, ਜਿਹੜਾ ਸੰਗਰੂਰ ਤੋਂ ਸੀ, ਇਹਨੇ ਦਨਾਲੀ ਮਾਰੀ ਗਰਦਨ ਤੇ।
ਜੀ।
ਕਹਿੰਦਾ ਵੀ ਤੂੰ ਟਿਕਟ ਟਕਾ ਕਰ ਇਹਨਾਂ ਨਾਲ। ਮੈਂ ਕਿਹਾ ਅਸੀਂ ਨਹੀਂ ਕਰਦੇ, ਸਾਡੇ ਤਾਂ ਸੱਟਾਂ ਮਾਰੀਆਂ ਇਹਨਾਂ ਨੇ।
ਤੁਸੀਂ ਮੌਕੇ ਤੇ ਮੌਜੂਦ ਸੀ ਉੱਥੇ?
ਹਾਂਜੀ ਸਰ, ਮੌਜੂਦ ਸੀਗਾ।
ਤੇ ਕੀ ਹੋਇਆ ਅਸਲ ਦੇ ਵਿੱਚ ਇਹ ਕਹਾਣੀ ਸਾਰੀ?
ਇਹ ਕਹਾਣੀ ਸਾਰੀ ਇਹੀ ਸੀਗੀ ਵੀ ਠੇਕੇ ਨਾਲ ਸਮਝੌਤਾ ਕਰ ਲੈ, ਕਹਿੰਦਾ ਵੀ ਜਿਹੜੀ ਲੜਾਈ ਤੁਹਾਡੀ 10 ਦਿਨ ਪਹਿਲਾਂ ਹੋਈ ਆ, ਮੈਂ ਅਸੀਂ ਨਹੀਂ ਕਰਦੇ ਹੈਗੇ। ਆਹ ਗੱਲ ਸੀ, ਬਸ ਇਹਨਾਂ ਨੇ ਦਨਾਲੀ ਮਾਰੀ, ਨਾਲ ਦੇ ਨਾਲ ਹੀ ਫਾਇਰ ਮਾਰਿਆ।
ਜੀ।
ਹਾਂਜੀ ਸਰ।
ਤੇ ਹੁਣ ਮੁੰਡੇ ਦੀ ਕੀ ਸਿਚੁਏਸ਼ਨ ਹੈ?
ਸਿਚੁਏਸ਼ਨ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਵੀ ਇਹ ਠੇਕੇਦਾਰਾਂ ਦਾ ਉਹ ਸੀਗਾ ਵੀ ਇਹਨਾਂ ਨੇ ਪਲੈਨਿੰਗ ਬਣਾ ਕੇ ਵੀ ਇਹਨੂੰ ਵੀ ਮਾਰਨਾ ਹੀ ਮਾਰਨਾ।
ਨਹੀਂ, ਹੁਣ ਉਹਦੀ ਇਹ ਹੋਈ ਕਿੱਥੇ ਘਟਨਾ ਇਹ?
ਇਹ ਸਰ ਰਾਇਲ ਹੋਟਲ ਦੇ ਵਿੱਚ ਹੋਈ ਸੀ।
ਰਾਇਲ ਹੋਟਲ ਕਿੱਥੇ ਹੈ ਜੀ ਇਹ?
ਇਹ ਬਰੇਟੇ ਰੋਡ ਤੇ।
ਬਰੇਟੇ ਰੋਡ ਤੇ,
ਬਰੇਟੇ ਰੋਡ ਤੇ।
ਹਾਂਜੀ,
ਬਰੇਟੇ ਰੋਡ ਤੇ।
ਤੇ
ਇਹਨਾਂ ਨੇ ਕਿਹਾ ਦੇਣਾ ਬਹਿ ਕੇ ਗੱਲ ਕਰ ਲੈ। ਮੈਂ ਤਾਂ ਕਹਿੰਦਾ ਹੋਟਲ ਬਹਿ ਜਾਂਦੇ ਆ।
ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ ਸਰ, ਮੌਜੂਦ ਸੀਗਾ।
ਜੀ, ਤਾਂ ਗੱਲਬਾਤ ਅਸੀਂ ਹੋਰ ਜਾਣਨ ਨਾਲ ਗੱਲ ਕਰੀਏ, ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ।
ਹੈ ਜੀ? ਤੇ ਕਿਸ ਤਰ੍ਹਾਂ ਚਾਹੁੰਦੇ ਹੋ ਤੁਸੀਂ ਵੀ ਪੰਜਾਬ ਪੁਲਿਸ ਕਿਵੇਂ ਕੰਮ ਕਰੇ?
ਅਸੀਂ ਕਹਿੰਦੇ ਮਾਹੌਲ ਸਹੀ ਹੋਣਾ ਚਾਹੀਦਾ। ਜਿਵੇਂ ਹੁਣ ਕਤਲ ਹੋਇਆ, ਅਸੀਂ ਵੀ ਐਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ।
ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਇਨਸਾਫ ਭਾਲਦਾ ਵੀ ਸਾਡਾ ਜਵਾਕ ਕੱਲਾ ਕੱਲਾ ਚਾਰ ਭੈਣਾਂ ਦਾ ਭਰਾ ਸੀ, ਸਾਨੂੰ ਇਨਸਾਫ ਚਾਹੀਦਾ। ਮੈਂ ਪ੍ਰਸ਼ਾਸਨ ਮੂਹਰੇ ਇਹੀ ਅਪੀਲ ਕਰਦਾ, ਮੁੱਖ ਅਫਸਰਾਂ ਮੂਹਰੇ ਇਹੀ ਅਪੀਲ ਕਰਦਾ ਵੀ ਸਾਨੂੰ ਇਨਸਾਫ ਚਾਹੀਦਾ।
ਇਹ ਹੋਇਆ ਕੀ ਹੈ ਅਸਲ ਦੇ ਵਿੱਚ?
ਹੋਇਆ ਵੀਰੇ ਇਹ ਅੱਜ ਤੋਂ 5 7 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਇਹਨਾਂ ਦੀ ਆਪਸ 'ਚ, ਠੇਕੇਦਾਰਾਂ ਦੇ ਮੁੰਡਿਆਂ ਨਾਲ ਲੜਾਈ ਹੋਈ ਸੀਗੀ। ਉੱਥੋਂ ਪਹਿਲਾਂ ਵੀ ਸੱਟਾਂ ਸੁੱਟਾਂ ਵੱਜੀਆਂ ਸਾਡੇ ਜਵਾਕਾਂ ਦੇ, ਸੱਟਾਂ ਵੱਜਣ ਦੇ ਇਹ ਬਸ ਉਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਇਹਨਾਂ ਦੀ।
ਜੀ, ਤਾਂ ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਇਨਸਾਫ ਹੋਣਾ?
ਅਸੀਂ ਇਨਸਾਫ ਇਹ ਚਾਹੁੰਦੇ ਆ ਵੀ ਅੱਗੇ ਤੋਂ ਕਿਸੇ ਦਾ ਧੀ ਪੁੱਤ ਇੱਦਾਂ ਨਾ ਮਰੇ, ਕਿਸੇ ਦਾ ਜਵਾਕ ਇੱਦਾਂ ਨਾ ਮਰੇ।
ਜੀ, ਤਾਂ ਤੁਹਾਡੇ ਜਿਹੜੇ ਮੌਜੂਦਾ ਗਵਾਹ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਮੌਜੂਦਾ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਪੁਲਿਸ ਪ੍ਰਸ਼ਾਸਨ ਨਾਲ ਵੀ ਜੇ ਹੋ ਸਕਦਾ ਤਾਂ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਡੇ ਤੱਕ ਜਿਹੜੀ ਸਾਰੀ ਜਾਣਕਾਰੀ ਪਹੁੰਚਾਵਾਂਗੇ। ਧੰਨਵਾਦ। ਡਿਪਟੀ ਸਿਕੰਦਰ ਸਿੰਘ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਮਸਲਾ ਹੋਇਆ ਸਰ ਤੇ ਕੀ ਕੀ ਕਾਰਵਾਈ ਕੀਤੀ ਗਈ?
ਇਹ ਦੱਸੇ ਵੀ ਉਹਨਾਂ ਨੇ ਪਹਿਲਾਂ ਮੁੰਡੇ ਦੀ ਲੜਾਈ ਹੋਈ ਸੀ ਪਹਿਲਾਂ, ਉਹਦੇ ਸੰਬੰਧ ਵਿੱਚ ਅੱਜ ਰਾਜੀਨਾਮੇ ਲਈ ਇਕੱਠੇ ਹੋਏ ਸੀਗੇ, ਹੋਟਲ 'ਚ ਬੈਠੇ ਸੀਗੇ ਗੁਰਸੇਵਕ ਤੇ ਇਹਨਾਂ ਦਾ ਮੁੰਡਾ ਦੂਸਰਾ ਮੁੰਡਾ, ਇਹਦਾ ਮਾਮੇ ਦਾ ਮੁੰਡਾ, ਇਹਨਾਂ ਨੂੰ ਇਕੱਠੇ ਕਰਿਆ ਸੀ ਤੇ ਉੱਥੇ ਦਾਰੂ ਪੀਣ ਲੱਗੇ ਤੇ ਗੋਲੀ ਚੱਲ ਗਈ। ਹੁਣ ਬਾਕੀ ਪੁਲਿਸ ਬਿਆਨ ਲਿਖ ਕੇ ਕਾਰਵਾਈ ਕਰ ਲੈਂਦੀ, ਦੋਸ਼ੀ ਅਰੈਸਟ ਕੀਤਾ ਜਾਵੇ।
ਜੀ, ਤੇ ਸਰ ਦੋਸ਼ੀਆਂ ਦੇ ਨਾਮ ਤੁਸੀਂ ਦੱਸ ਸਕਦੇ ਹੋ ਫਿਲਹਾਲ?
ਨਹੀਂ, ਇਹ ਤਾਂ ਪਹਿਲਾਂ ਦੱਦੀ ਦੱਸ ਰਿਹਾ ਜਿਹੜਾ ਉਹਦਾ ਮੁੰਡਾ ਦਾ ਭੂਆ ਦਾ ਮੁੰਡਾ ਸੇਵ ਕਦੀ ਦਾ, ਸੇਵ ਕਦੀ ਦਾ ਉਹ ਦੱਸ ਰਿਹਾ ਸੀ ਵੀ ਉਹ ਸੀ ਲੜਾਈ ਨੂੰ ਕਰਾਉਣ ਵਾਲੇ ਇਕੱਠੇ ਹੋਏ ਸੀ ਉੱਥੇ ਦਾਰੂ ਪੀ ਕੇ।
ਤੇ ਸਰ ਧਾਰਾ ਕਿਹੜੀ ਲੱਗੀ ਫਿਲਹਾਲ?
ਧਾਰਾ ਲੱਗੂਗੀ, ਲੱਗ ਬਿਆਨ ਲਿਖ ਕੇ ਲਾ ਰਹੇ ਹਾਂ ਧਾਰਾ।
ਜੀ, ਤਾਂ ਇਹ ਸਨ ਡੀਐਸਪੀ ਸਿਕੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਬਣਦੀ ਕਾਰਵਾਈ ਜਿਹੜੀ ਦੋਸ਼ੀਆਂ ਦੇ ਉੱਤੇ ਕੀਤੀ ਜਾਵੇਗੀ। ਕੈਮਰਾਮੈਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, Budhlada. ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ। ਇਸ ਵਕਤ ਮੈਂ ਬੁਢਲਾਡੇ ਦੇ ਸਰਕਾਰੀ ਹਸਪੀਟਲ ਦੇ ਵਿੱਚ ਆ, ਜਿੱਥੇ ਇੱਕ ਬਹੁਤ ਵੱਡਾ ਇਨਸੀਡੈਂਟ ਹੋ ਚੁੱਕਿਆ। ਗੱਲਬਾਤ ਕਰਦੇ ਕੀ ਹੋਇਆ ਅਸਲ 'ਚ ਵੀਰੇ, ਕੀ ਹੋਇਆ ਜੀ?
ਹਾਂਜੀ ਸਰ।
ਕੀ ਹੋਇਆ ਵੀਰੇ ਇਹ?
ਸਰ, ਇਹ ਸਾਡੀ 10 ਦਿਨ ਪਹਿਲਾਂ ਲੜਾਈ ਸੀਗੀ ਠੇਕੇਦਾਰਾਂ ਨਾਲ ਤੇ ਉਹਦੇ ਵਿੱਚੋਂ ਇਹ ਮੁੰਡਾ ਸੰਗਰੂਰ ਤੋਂ ਜਿਹੜਾ ਦਨਾਲੀ ਮਾਰ ਕੇ ਗਿਆ ਗੁਰਸੇਵਕ ਦੇ, ਤੇ ਇਹ ਸਾਡੇ ਨਾਲ ਗੱਲਬਾਤ ਕਰਨ ਆਇਆ ਸੀਗਾ ਝੋਤੇ ਬਾਰੇ। ਕਹਿੰਦਾ ਤੁਸੀਂ ਠੇਕੇਦਾਰਾਂ ਨੂੰ ਤੰਗ ਕੀਤਾ, ਉਹ ਕੀਤਾ, ਇਹ ਕੀਤਾ। ਕਹਿੰਦਾ ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ। ਮੈਂ ਕਿਹਾ ਚਲੋ ਕੋਈ ਨਾ ਵੀਰੇ। ਇਹ ਰਾਇਲ ਹੋਟਲ ਵਿੱਚ ਬਹਿ ਕੇ ਗੱਲ ਕੀਤੀ ਹੈ ਬਰੇਟੇ ਰੋਡ ਤੇ, ਤੇ ਕਹਿੰਦਾ ਬਹਿ ਕੇ ਗੱਲ ਕਰ ਲੈਂਦੇ ਹਾਂ। ਜਦੋਂ ਇਹਨੇ ਦਾਰੂ ਦੂਰੂ ਪੀ ਲਈ ਮੁੰਡੇ ਨੇ, ਜਿਹੜਾ ਸੰਗਰੂਰ ਤੋਂ ਜਿਹਨੇ ਦਨਾਲੀ ਮਾਰੀ ਗਰਦਨ ਤੇ, ਕਹਿੰਦਾ ਵੀ ਤੂੰ ਟਿਕਟ ਟਕਾ ਕਰ ਇਹਨਾਂ ਨਾਲ।
ਜੀ,
ਮੈਂ ਕਿਹਾ ਅਸੀਂ ਨਹੀਂ ਕਰਦੇ, ਸਾਡੇ ਤਾਂ ਸੱਟਾਂ ਮਾਰੀਆਂ ਇਹਨਾਂ ਨੇ।
ਤੁਸੀਂ ਮੌਕੇ ਤੇ ਮੌਜੂਦ ਸੀ ਉੱਥੇ?
ਹਾਂਜੀ ਸਰ, ਮੌਜੂਦ ਸੀਗਾ।
ਤੇ ਕੀ ਹੋਇਆ ਅਸਲ ਦੇ ਵਿੱਚ ਇਹ ਕਹਾਣੀ ਸਾਰੀ?
ਇਹ ਕਹਾਣੀ ਸਾਰੀ ਇਹੀ ਸੀਗੀ ਵੀ ਠੇਕੇ ਨਾਲ ਸਮਝੌਤਾ ਕਰ ਲੈ, ਕਹਿੰਦਾ ਵੀ ਜਿਹੜੀ ਲੜਾਈ ਤੁਹਾਡੀ 10 ਦਿਨ ਪਹਿਲਾਂ ਹੋਈ ਆ, ਮੈਂ ਅਸੀਂ ਨਹੀਂ ਕਰਦੇ ਹੈਗੇ। ਆਹ ਗੱਲ ਸੀ ਆ ਬਸ ਇਹਨਾਂ ਨੇ ਦਨਾਲੀ ਮਾਰੀ, ਨਾਲ ਦੇ ਨਾਲ ਹੀ ਫਾਇਰ ਮਾਰਿਆ।
ਜੀ, ਤੇ ਹੁਣ ਮੁੰਡੇ ਦੀ ਕੀ ਸਿਚੁਏਸ਼ਨ ਹੈ?
ਹਾਂਜੀ ਸਰ। ਸਿਚੁਏਸ਼ਨ ਇਹੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰ। ਵੀ ਇਹ ਠੇਕੇਦਾਰਾਂ ਦਾ ਕੋਲ ਸੀਗਾ ਵੀ ਇਹਨਾਂ ਨੇ ਪਲੈਨਿੰਗ ਬਣਾ ਕੇ ਵੀ ਇਹਨੂੰ ਵੀ ਮਾਰਨਾ ਹੀ ਮਾਰਨਾ।
ਨਹੀਂ ਹੁਣ ਉਹਦੀ ਇਹ ਹੋਈ ਕਿੱਥੇ ਘਟਨਾ ਇਹ?
ਇਹ ਸਰ ਰਾਇਲ ਹੋਟਲ ਦੇ ਵਿੱਚ ਹੋਈ।
ਰਾਇਲ ਹੋਟਲ ਕਿੱਥੇ ਹੈ ਜੀ ਇਹ?
ਇਹ ਬਰੇਟੇ ਰੋਡ ਤੇ।
ਬਰੇਟੇ ਰੋਡ ਤੇ,
ਬਰੇਟੇ ਰੋਡ ਤੇ।
ਹਾਂਜੀ,
ਬਰੇਟੇ ਰੋਡ ਤੇ।
ਤੇ
ਇਹਨਾਂ ਨੇ ਕਿਹਾ ਦੇਣਾ ਬਹਿ ਕੇ ਗੱਲ ਕਰ ਲੈ। ਮੈਂ ਤਾਂ ਕਹਿੰਦਾ ਹੋਟਲ ਹੋਟਲ ਬਹਿ ਜਾਂਦੇ ਆ।
ਤੁਸੀਂ ਮੌਕੇ ਤੇ ਮੌਜੂਦ ਸੀ?
ਹਾਂਜੀ ਸਰ, ਮੌਜੂਦ ਸੀਗਾ।
ਜੀ, ਤਾਂ ਗੱਲਬਾਤ ਅਸੀਂ ਹੋਰ ਜਾਣਨ ਨਾਲ ਗੱਲ ਕਰੀਏ, ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ ਜੀ, ਇਨਸਾਫ ਚਾਹੀਦਾ।
ਹੈ ਜੀ, ਤੇ ਕਿਸ ਤਰ੍ਹਾਂ ਚਾਹੁੰਦੇ ਹੋ ਤੁਸੀਂ ਵੀ ਪੰਜਾਬ ਪੁਲਿਸ ਕਿਵੇਂ ਕੰਮ ਕਰੇ?
ਅਸੀਂ ਕਹਿੰਦੇ ਮਾਹੌਲ ਸਹੀ ਹੋਣਾ ਚਾਹੀਦਾ। ਜਿਵੇਂ ਹੁਣ ਕਤਲ ਹੋਇਆ, ਅਸੀਂ ਵੀ ਐਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ।
ਕੁਛ ਨਹੀਂ ਕਹਿਣਾ ਚਾਹੁੰਦਾ, ਮੈਂ ਇਨਸਾਫ ਭਾਲਦਾ ਵੀ ਸਾਡਾ ਜਵਾਕ ਕੱਲਾ ਕੱਲਾ ਚਾਰ ਭੈਣਾਂ ਦਾ ਭਰਾ ਸੀ, ਸਾਨੂੰ ਇਨਸਾਫ ਚਾਹੀਦਾ। ਮੈਂ ਪ੍ਰਸ਼ਾਸਨ ਮੂਹਰੇ ਇਹੀ ਅਪੀਲ ਕਰਦਾ, ਮੁੱਖ ਅਫਸਰਾਂ ਮੂਹਰੇ ਇਹੀ ਅਪੀਲ ਕਰਦਾ ਵੀ ਸਾਨੂੰ ਇਨਸਾਫ ਚਾਹੀਦਾ।
ਇਹ ਹੋਇਆ ਕੀ ਹੈ ਅਸਲ ਦੇ ਵਿੱਚ?
ਹੋਇਆ ਵੀਰੇ ਇਹ ਅੱਜ ਤੋਂ 5 7 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਇਹਨਾਂ ਦੀ ਆਪਸ 'ਚ, ਠੇਕੇਦਾਰਾਂ ਦੇ ਮੁੰਡਿਆਂ ਨਾਲ ਲੜਾਈ ਹੋਈ ਸੀਗੀ। ਉੱਥੋਂ ਪਹਿਲਾਂ ਵੀ ਸੱਟਾਂ ਸੁੱਟਾਂ ਵੱਜੀਆਂ ਸਾਡੇ ਜਵਾਕਾਂ ਦੇ, ਸੱਟਾਂ ਵੱਜਣ ਦੇ ਇਹ ਬਸ ਉਹੀ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਇਹਨਾਂ ਦੀ।
ਜੀ, ਤਾਂ ਤੁਸੀਂ ਕਿਸ ਤਰ੍ਹਾਂ ਚਾਹੁੰਦੇ ਹੋ ਵੀ ਕਿਸ ਤਰ੍ਹਾਂ ਇਨਸਾਫ ਹੋਣਾ
ਅਸੀਂ ਇਨਸਾਫ ਇਹ ਚਾਹੁੰਦੇ ਆ ਵੀ ਅੱਗੇ ਤੋਂ ਕਿਸੇ ਦਾ ਧੀ ਪੁੱਤ ਏਦਾਂ ਨਾ ਮਰੇ, ਕਿਸੇ ਦਾ ਜਵਾਕ ਏਦਾਂ ਨਾ ਮਰੇ।
ਜੀ, ਤਾਂ ਤੁਹਾਡੇ ਜਿਹੜੇ ਮੌਜੂਦਾ ਗਵਾਹ ਸੀ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਮੌਜੂਦਾ ਲੋਕ ਨੇ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਪੁਲਿਸ ਪ੍ਰਸ਼ਾਸਨ ਨਾਲ ਵੀ ਜੇ ਹੋ ਸਕਦਾ ਤਾਂ ਅਸੀਂ ਗੱਲਬਾਤ ਕਰਾਂਗੇ ਤੇ ਤੁਹਾਡੇ ਤੱਕ ਜਿਹੜੀ ਸਾਰੀ ਜਾਣਕਾਰੀ ਪਹੁੰਚਾਵਾਂਗੇ। ਧੰਨਵਾਦ। ਡਿਪਟੀ ਸਿਕੰਦਰ ਸਿੰਘ ਜੀ ਮੇਰੇ ਨਾਲ ਇਸ ਵਕਤ ਮੌਜੂਦ ਨੇ, ਗੱਲਬਾਤ ਕਰਦੇ ਆ। ਸਰ, ਕੀ ਮਸਲਾ ਹੋਇਆ ਸਰ ਤੇ ਕੀ ਕੀ ਕਾਰਵਾਈ ਕੀਤੀ?
ਇਹ ਗੁਰਸੇਵਕ ਉਹਨਾਂ ਨੇ ਪਹਿਲਾਂ ਦਲਜੀਤ ਨਾਲ ਲੜਾਈ ਹੋਈ ਸੀ ਪਹਿਲਾਂ, ਉਹਦੇ ਸੰਬੰਧ ਵਿੱਚ ਅੱਜ ਰਾਜੀਨਾਮੇ ਲਈ ਇਕੱਠੇ ਹੋਏ ਸੀਗੇ, ਹੋਟਲ 'ਚ ਬੈਠੇ ਸੀਗੇ ਗੁਰਸੇਵਕ ਤੇ ਇਹਨਾਂ ਦਾ ਮੁੰਡਾ ਦੂਸਰਾ ਮੁੰਡਾ, ਇਹਦਾ ਮਾਮੇ ਦਾ ਮੁੰਡਾ, ਇਹਨਾਂ ਨੂੰ ਇਕੱਠੇ ਕਰਿਆ ਸੀ ਤੇ ਉੱਥੇ ਦਾਰੂ ਪੀਣ ਲੱਗੇ ਤੇ ਗੋਲੀ ਚੱਲ ਗਈ। ਹੁਣ ਬਾਕੀ ਪੁਲਿਸ ਬਣਾ ਕੇ ਕਾਰਵਾਈ ਕਰ ਲੈਂਦੀ, ਦੋਸ਼ੀ ਗ੍ਰਿਫਤਾਰ ਕੀਤਾ ਜਾਵੇ।
ਜੀ, ਤੇ ਸਰ ਦੋਸ਼ੀਆਂ ਦੇ ਨਾਮ ਤੁਸੀਂ ਦੱਸ ਸਕਦੇ ਹੋ ਫਿਲਹਾਲ?
ਨਹੀਂ, ਇਹ ਤਾਂ ਪਹਿਲਾਂ ਦੱਦੀ ਦੱਸ ਰਿਹਾ ਜਿਹੜਾ ਦਾ ਮੁੰਡੇ ਦਾ ਭੂਆ ਦਾ ਮੁੰਡਾ ਸੇਵਕ ਦੀ ਦਾ, ਸੇਵਕ ਦੀ ਦਾ ਉਹ ਦੱਸ ਰਿਹਾ ਸੀ ਵੀ ਉਹ ਸੀ ਲੜਾਈ ਨੂੰ ਕਰਾਉਣ ਲਈ ਰੋਲੇ ਇਕੱਠੇ ਹੋਏ ਸੀ ਉੱਥੇ ਦਾਰੂ ਪੀ ਕੇ।
ਤੇ ਸਰ ਧਾਰਾ ਕਿਹੜੀ ਲੱਗੀ ਫਿਲਹਾਲ?
ਧਾਰਾ ਲੱਗੂਗੀ, ਲੱਗ ਬਿਆਨ ਲਿਖ ਕੇ ਲਾ ਰਹੇ ਹਾਂ ਧਾਰਾ।
ਜੀ, ਤਾਂ ਇਹ ਸਨ ਡੀਐਸਪੀ ਸਿਕੰਦਰ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੀ ਬਣਦੀ ਕਾਰਵਾਈ ਜਿਹੜੀ ਦੋਸ਼ੀਆਂ ਦੇ ਉੱਤੇ ਕੀਤੀ ਜਾਵੇਗੀ। ਕੈਮਰਾਮੈਨ ਪ੍ਰਿੰਸ ਦੇ ਨਾਲ ਮੈਂ ਅਮਿਤ ਚਾਵਲਾ, Dainik Savera ਟੀਵੀ, Budhlada.